ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ, ਮਾਨਵ ਵਿਕਾਸ ਸੰਸਥਾ ਤੋਂ। ਅੱਜ ਤੁਹਾਨੂੰ ਮਿਲਾ ਰਹੇ ਹਾਂ ਜੀ ਸਰਦਾਰ ਜਸਵਾਲ ਸਿੰਘ, ਪਿੰਡ ਭੂੰਦੜੀ ਨਾਲ ਮਿਲਾ ਰਹੇ ਹਾਂ, ਜੋ ਕਿ ਵਾਤਾਵਰਨ ਸੰਬੰਧੀ ਬਾਈ ਜੀ ਦੇ ਇੱਥੇ 15 ਕਿੱਲੇ ਪਾਪੂਲਰ ਦੇ ਲਾਏ ਹੋਏ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਆਪਣੇ ਟੋਟਲ ਕਿੰਨੇ ਕਿੱਲੇ ਲਾਏ ਹੋਏ ਜੀ?
15 ਕਿੱਲੇ ਪਾਪੂਲਰ ਲਾਏ ਆ ਜੀ।
ਅੱਛਾ, 15 ਕਿੱਲੇ ਲਾਏ ਹੋਏ ਆ ਜੀ। ਤੇ ਕਿੰਨੇ ਸਾਲ ਦੇ ਹੋ ਗਏ ਜੀ ਇਹ ਜਿਹੜੇ ਬੂਟੇ ਆ?
ਇਹ ਵਿੱਚ 2 ਸਾਲ ਦੇ ਆ ਜੀ।
ਹਾਂ।
ਇਹ 1 ਸਾਲ ਦੇ ਥੋੜੇ।
ਅੱਛਾ, ਠੀਕ ਹੈ ਜੀ। ਅੱਜ ਤੁਸੀਂ ਇਹਦੇ ਵਿੱਚ ਕਣਕ ਬੀਜ ਰਹੇ ਹੋ?
ਹਾਂਜੀ।
ਤੇ ਅੱਗੇ ਪਿਛਲੀ ਵਾਰੀ ਵੀ ਕਣਕ ਬੀਜੀ ਸੀਗੀ?
ਹਾਂਜੀ, ਕਣਕ ਬੀਜੀ ਸੀ। ਹਰ ਸਾਲ ਕਣਕ ਬੀਜਦੇ ਆ। ਹਾਂਜੀ। ਤੇ ਝੋਨੇ ਟਾਈਮ ਅਸੀਂ ਸਾਗ, ਮੂਲੀ।
ਅੱਛਾ ਜੀ। ਠੀਕ ਹੈ, ਇਹ ਫਸਲਾਂ ਵਿੱਚ ਸਬਜ਼ੀਆਂ ਵੀ ਬੀਜਦੇ ਹੋ?
ਸਬਜ਼ੀਆਂ ਵੀ।
ਆਹ ਦੇਖੋ, ਜਿਹੜਾ ਹੁਣ ਵਿੱਚ ਇਹਨਾਂ ਦਾ ਬਾਈ ਜੀ ਦਾ ਸਾਗ ਬੀਜਿਆ ਹੋਇਆ ਵਾ ਤੇ ਮੂਲੀਆਂ ਵਗੈਰਾ ਹੋਰ ਸਬਜ਼ੀਆਂ ਵੀ ਇਹਨਾਂ ਦੇ ਪਾਪੂਲਰ ਦੇ ਵਿੱਚ ਬੀਜਦੇ ਆ ਜੀ ਇਹ। ਤੇ ਦੱਸਦੇ ਆ ਬਾਈ ਜੀ ਵੀ ਬਹੁਤ ਵਧੀਆ, 2 ਸਾਲ ਤਾਂ ਕਾਫੀ ਵਧੀਆ ਝਾੜ ਨਿਕਲਦਾ ਸਾਰੀਆਂ ਫਸਲਾਂ ਦਾ, ਜਿਵੇਂ ਕਣਕ ਹੋ ਗਈ, ਸਬਜ਼ੀਆਂ ਹੋ ਗਈਆਂ, ਸਰ੍ਹੋਂ ਦਾ ਸਾਗ ਹੋ ਗਿਆ ਜੀ ਤੇ ਮੂਲੀਆਂ ਵਗੈਰਾ, ਜਾਣੀ ਦੀ ਕਾਫੀ ਆਮਦਨ ਕਹਿੰਦੇ ਅਸੀਂ ਲੈਂਦੇ ਆ ਜੀ। ਬਾਕੀ ਪਾਪੂਲਰ ਦੇ ਇਕੱਠੇ ਪੈਸੇ ਵੀ 4 ਸਾਲ ਬਾਅਦ ਆ ਜਾਂਦੇ ਆ। ਕਾਫੀ ਬਾਈ ਜੀ ਮਿਹਨਤ ਕਰਦੇ ਆ। ਹੁਣ ਤੁਸੀਂ ਬਾਈ ਜੀ ਜਨਵਰੀ ਦੇ ਵਿੱਚ ਆਪਣੇ ਨਵੇਂ ਪਾਪੂਲਰ ਲੱਗਦੇ ਆ ਜੀ, ਉਦੋਂ ਆਪਾਂ ਟੋਟਲ ਕਿੰਨੇ ਕਿੱਲੇ ਲਾਵਾਂਗੇ ਜੀ?
20 ਏਕੜ ਲਾਵਾਂਗੇ।
ਅੱਛਾ ਜੀ, 20 ਕਿੱਲੇ ਲਾਉਂਗੇ ਸਾਰੇ? ਠੀਕ ਹੈ ਜੀ। ਯਾਨੀ ਇਹ ਤੇ ਪੂਰਾ ਤੁਹਾਨੂੰ ਹੈਗਾ ਤਜਰਬਾ, ਮਤਲਬ ਚਿਰ ਦੇ ਬੀਜ ਦੇ ਕਰਕੇ।
ਹਰ ਸਾਲ ਅਸੀਂ ਲਗਾਤਾਰ ਬੀਜਦੇ ਰਹੇ।
ਅੱਛਾ, ਇਹ ਜਿਵੇਂ ਹੁਣ ਤੁਸੀਂ ਕਿਤੋਂ ਜਾਣਕਾਰੀ ਵੀ ਲੈਂਦੇ ਹੋ ਆਪਦੇ ਤੌਰ ਤੇ, ਜਿਵੇਂ ਆਪਾਂ ਕਿੰਨੀ ਦੂਰੀ ਤੇ ਬੂਟਾ ਲਾਉਣਾ, ਲਾਈਨ ਦਾ ਫਰਕ ਕਿੰਨਾ ਰੱਖਣਾ ਵਾ?
ਇਹ 20 ਬਾਈ 10 ਤੇ ਲਾਉਣਾ।
ਇਹ ਜਿਹੜੇ ਆਪਣੇ ਲੱਗੇ ਹੋਏ ਆ 20 ਬਾਈ 10 ਤੇ ਆ ਜੀ?
20 ਬਾਈ।
ਆਹ ਦਿਖਾਇਓ ਬਾਈ ਜੀ ਇੱਧਰ ਲਾਈਨ। ਇਹ ਜਿਹੜੇ ਇਹਨਾਂ ਦੇ ਲੱਗੇ ਹੋਏ ਆ ਜੀ, 20 ਬਾਈ 10 ਤੇ ਲੱਗੇ ਹੋਏ ਆ। 20 ਹੈਗਾ ਲਾਈਨ ਦਾ ਫਰਕ ਤੇ 10 ਹੈਗਾ ਬੂਟੇ ਤੇ ਬੂਟੇ ਦਾ ਫਰਕ ਜੀ।
ਮਸ਼ੀਨ ਨਾਲ ਕਟਿੰਗ ਹੁੰਦੀ ਹੈ ਜੀ।
ਅੱਛਾ, ਠੀਕ ਹੈ, ਜਿਹੜੀ ਇਹ ਕਟਿੰਗ ਕਰਦੇ ਹੋ ਮਸ਼ੀਨ ਨਾਲ ਕਰਦੇ ਹੋ?
ਮਸ਼ੀਨ ਨਾਲ, ਮਸ਼ੀਨ।
ਅੱਛਾ, ਚਲੋ ਇਹ ਵੀ ਬਹੁਤ ਵਧੀਆ। ਇਹਦਾ ਬਾਲਣ ਵਗੈਰਾ ਹੁੰਦਾ, ਉਹ ਕੀ ਕਰਦੇ ਹੋ ਜੀ ਫਿਰ?
ਇਹ ਬਾਲਣ ਵੈਸੇ ਕੁਤਰਾ ਹੋ ਕੇ ਉਹ ਫੈਕਟਰੀਆਂ 'ਚ ਹੀ ਜਾਂਦਾ ਜੀ।
ਅੱਛਾ, ਠੀਕ ਹੈ ਜੀ। ਜਿਵੇਂ ਹੁਣ ਇਹਨਾਂ ਨੂੰ ਮੰਨ ਲਓ ਵੀ ਸੁੰਡੀ ਵਗੈਰਾ ਕਹਿ ਦਿੰਦੇ ਆਮ, ਆਪਾਂ ਕਈ ਲੋਕਾਂ ਤੋਂ ਸੁਣਦੇ ਆ, ਕਿਸਾਨਾਂ ਤੋਂ ਵੀ ਸੁੰਡੀ ਲੱਗਦੀ ਆ, ਆਪਣੇ ਕਦੇ ਨੌਬਤ ਆਈ ਆ ਜੀ ਇਹੋ ਜਿਹੀ?
ਸੁੰਡੀ ਲੱਗਦੀ ਆ।
ਅੱਛਾ, ਉਹਦਾ ਕੀ ਹੱਲ ਕਰਦੇ ਹੋ ਜੀ ਫਿਰ?
ਉਹ ਸਪਰੇਅ ਹੋ ਜਾਂਦੀ ਹੈ ਜੀ।
ਅੱਛਾ, ਸਪਰੇਅ ਕਰਦੇ ਹੋ ਤੁਸੀਂ?
ਸਪਰੇਅ ਹੋ ਜਾਂਦੀ ਹੈ।
ਠੀਕ ਹੈ ਜੀ। ਹੋਰ ਕੀ ਦਿੱਕਤ ਆਉਂਦੀਆਂ ਪਾਪੂਲਰ 'ਚ ਜੀ?
ਵੈਸੇ ਕੋਈ ਦਿੱਕਤ ਨਹੀਂ ਆਉਂਦੀ, ਬਸ ਹਵਾ ਕਰਨੀ ਹੋਈ ਹੈ ਬਸ।
ਅੱਛਾ, ਠੀਕ ਆ।
ਥੋੜਾ ਜਿਹਾ ਹਵਾ ਦਾ ਹੀ ਹੁੰਦਾ ਥੋੜਾ ਜਿਹਾ।
ਠੀਕ ਹੈ ਜੀ। ਤੇ ਖਾਦਾਂ ਵਗੈਰਾ ਕਿਵੇਂ ਪਾਉਂਦੇ ਹੋ ਜੀ ਇਹਨਾਂ ਨੂੰ?
ਖਾਦਾਂ ਜੜ੍ਹਾਂ 'ਚ ਗੁਡਾਈ ਕਰਕੇ।
ਹਾਂਜੀ, ਕਿਹੜੀ ਕਿਹੜੀ ਖਾਦ ਪਾਉਂਦੇ ਹੋ ਜੀ?
DAP।
ਅੱਛਾ ਜੀ।
ਯੂਰੀਆ।
ਠੀਕ ਹੈ।
ਹਾਂਜੀ।
ਤੇ ਜਦੋਂ ਆਪਾਂ ਲਗਾਏ ਸੀ, ਲੇਜ਼ਰ ਵਗੈਰਾ ਕਰਕੇ ਰੂੜੀ ਵਗੈਰਾ ਵੀ ਪਾਈ ਸੀਗੀ?
ਨਹੀਂ, ਲੇਜ਼ਰ ਕਰਦੇ ਸੀ। ਵੈਸੇ ਜ਼ਮੀਨ ਵਧੀਆ ਵਾ, ਤਕੜੀ।
ਠੀਕ ਹੈ ਜੀ।
ਖਾਦ ਪੈਂਦੀ ਰਹਿੰਦੀ ਹੈ।
ਹਾਂਜੀ, ਮਤਲਬ ਬਹੁਤ ਵਧੀਆ ਬਾਈ ਜੀ ਦਾ ਉਪਰਾਲਾ, ਜਿਵੇਂ ਮੰਨ ਲਓ ਪਾਣੀ ਦੀ ਵੀ ਬਚਤ ਹੁੰਦੀ ਆ। ਬਾਈ ਜੀ ਦੇ ਹੁਣ ਬਹੁਤ ਏਕੜ ਇੱਥੇ ਲਾਏ ਹੋਏ ਆ ਪਾਪੂਲਰ ਦੇ, ਵਾਤਾਵਰਨ ਵੀ ਸੰਭਾਲ ਕੇ ਰੱਖਦੇ ਆ। ਤੇ ਆਪਣੇ ਘਰ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਹੋਰ ਵੀ ਬੂਟੇ ਲਾਏ ਆ ਜੀ ਹੋਰ ਤਰ੍ਹਾਂ ਦੇ?
ਨਾ, ਘਰ ਚ ਲਾਏ ਹੋਏ ਆ।
ਅੱਛਾ ਜੀ।
ਘਾਹ ਵਗੈਰਾ ਤੇ ਹੋਰ ਵੀ
ਅੱਛਾ, ਫਲ ਵਗੈਰਾ, ਫਲ ਫਰੂਟ।
ਹਾਂ, ਫਲ ਵਗੈਰਾ ਬੂਟੇ।
ਅੱਛਾ, ਉਹ ਵੀ ਬੂਟੇ ਤੁਹਾਡੇ ਲਾਏ ਹੋਏ ਆ ਜੀ।
ਕਿੰਨੂ ਵਗੈਰਾ ਸਾਰੇ।
ਠੀਕ ਹੈ ਜੀ। ਚਲੋ ਬਾਈ ਜੀ, ਹੁਣ ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕੈਂਪ ਲਾ ਕੇ ਆਪਣੇ PHU ਤੋਂ ਡਾਕਟਰ ਮੰਗਾਵਾਂਗੇ, ਤੁਹਾਨੂੰ ਸਨਮਾਨਿਤ ਵੀ ਕਰਾਂਗੇ। ਬਾਈ ਜੀ ਨੇ ਬਹੁਤ ਵਾਤਾਵਰਨ ਨੂੰ ਸੰਭਾਲ ਕੇ ਰੱਖਿਆ ਜੀ, ਕਾਫੀ ਏਕੜ ਲਾਇਆ ਇਹਨਾਂ ਨੇ ਪਾਪੂਲਰ ਜੀ। ਸਤਿ ਸ੍ਰੀ ਅਕਾਲ।